ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ channel Learn with Asquare ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਜੋ ਮਿਡ ਡੇ ਮੀਲ ਦੀ ਸਕੀਮ ਚੱਲਦੀ ਹੈ, ਉਹਦੇ ਬਾਰੇ ਗੱਲ ਕਰਾਂਗੇ, M D M ਜਿਹਨੂੰ ਕਹਿ ਦਿੰਦੇ ਨੇ। ਇੱਕ ਵਾਰ ਫਿਰ ਤੋਂ ਸਰਕਾਰ ਨੇ ਮਾਰਚ ਮਹੀਨੇ ਦੇ ਮੈਨਿਊ ਦੇ ਵਿੱਚ ਬਦਲਾਵ ਕੀਤਾ ਹੈ। ਇਸ ਵੀਡੀਓ ਦੇ ਵਿੱਚ ਆਪਾਂ ਇਹ ਡਿਸਕਸ ਕਰਾਂਗੇ ਵੀ ਕੀ ਬਦਲਾਵ ਕੀਤਾ ਹੈ। ਚਲੋ ਆਪਾਂ ਦੇਖਦੇ ਹਾਂ ਜੋ ਸਰਕਾਰ ਦੁਆਰਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਮਿਡ ਡੇ ਮੀਲ ਦੇ ਮੈਨਿਊ ਦੇ ਬਾਰੇ, ਉਸ ਦੇ ਬਾਰੇ ਗੱਲ ਕਰਦੇ ਹਾਂ। ਇਹ ਉਹ ਨੋਟੀਫਿਕੇਸ਼ਨ ਹੈ ਜੋ ਸਰਕਾਰ ਦੁਆਰਾ ਜਾਰੀ ਕੀਤਾ ਗਿਆ ਹੈ। ਮਿਡ ਡੇ ਮੀਲ ਦੀ ਜਿਹੜੀ ਸਕੀਮ ਹੈ, ਇਹਦਾ ਨਾਮ ਹੈ ਪੀ ਐਮ ਪੋਸ਼ਣ ਸਕੀਮ ਅਧੀਨ ਸਕੂਲ ਵਿੱਚ ਦਿੱਤੇ ਜਾ ਰਹੇ ਦੁਪਹਿਰ ਦੇ ਭੋਜਨ ਦਾ ਹਫ਼ਤਾਵਾਰੀ ਮੈਨਿਊ ਸੰਬੰਧੀ ਹਦਾਇਤਾਂ। ਉਪਰੋਕਤ ਵਿਸ਼ੇ ਸੰਬੰਧੀ ਪੀ ਐਮ ਪੋਸ਼ਣ ਸਕੀਮ ਅਧੀਨ ਸਕੂਲਾਂ ਵਿੱਚ ਦਿੱਤੇ ਜਾ ਰਹੇ ਦੁਪਹਿਰ ਦੇ ਭੋਜਨ ਦਾ ਹਫ਼ਤਾਵਾਰ ਹਫ਼ਤਾਵਾਰੀ ਮੀਨੂ ਸੰਬੰਧੀ ਹਦਾਇਤਾਂ ਨੱਥੀ ਕਰਕੇ ਹਦਾਇਤਾਂ ਕੀਤੀਆਂ ਜਾਂਦੀਆਂ ਹੈ ਕਿ ਸਕੂਲੀ ਵਿਦਿਆਰਥੀਆਂ ਨੂੰ ਕਤਾਰ ਵਿੱਚ ਬਿਠਾ ਕੇ ਮਿਡ ਡੇ ਮੀਲ ਇੰਚਾਰਜ ਦੀ ਨਿਗਰਾਨੀ ਹੇਠ ਮੀਨੂ ਅਨੁਸਾਰ ਦੁਪਹਿਰ ਦਾ ਭੋਜਨ ਕਰਾਉਣਾ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਸਕੂਲ ਵਿੱਚ ਮੈਨਿਊ ਅਨੁਸਾਰ ਭੋਜਨ ਨਹੀਂ ਬਣਾਇਆ ਜਾਂਦਾ, ਭਾਵ ਹਦਾਇਤਾਂ ਦੀ ਉਲੰਘਣਾ ਪਾਈ ਗਈ, ਤਾਂ ਉਸ ਦੀ ਨਿਰੋਲ ਜ਼ਿੰਮੇਵਾਰੀ ਸਕੂਲ ਮੁਖੀ ਦੀ ਹੋਵੇਗੀ। ਤਾਂ ਇਹਨਾਂ ਹਦਾਇਤਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ। ਤਾਂ ਹਦਾਇਤਾਂ ਦੇ ਅਨੁਸਾਰ ਜੋ ਮਿਡ ਡੇ ਮੀਲ ਦਾ ਮੈਨਿਊ ਹੈ, ਉਸ ਅਕੋਰਡਿੰਗ ਹੀ ਬੱਚਿਆਂ ਨੂੰ ਭੋਜਨ ਖਵਾਇਆ ਜਾਵੇ। ਇਸ ਲੈਟਰ ਦੇ ਵਿੱਚ ਇਹ ਲਿਖਿਆ ਹੋਇਆ ਹੈ। ਹੁਣ ਆਪਾਂ ਮੈਨਿਊ ਦੀ ਗੱਲ ਕਰਦੇ ਹਾਂ ਵੀ ਕੀ ਮੈਨਿਊ ਹੈ। ਇਹ ਤੁਹਾਡੇ ਸਾਹਮਣੇ ਹੁਣ ਸਕਰੀਨ ਤੇ ਮੈਨਿਊ ਦਿਖਾਈ ਦੇ ਰਿਹਾ ਹੈ। ਪਹਿਲਾਂ ਆ ਜਾਂਦਾ ਹੈ ਸੋਮਵਾਰ। ਸੋਮਵਾਰ ਦਾਲ, ਰੋਟੀ ਅਤੇ ਕਿੰਨੂ। ਮਤਲਬ ਹੁਣ ਜੋ ਮੈਨਿਊ ਦੇ ਵਿੱਚ ਫਰੂਟ ਹੈ, ਉਹ ਸੋਮਵਾਰ ਨੂੰ ਹੈ। ਫਰੂਟ ਤੁਹਾਡੇ ਸਾਹਮਣੇ ਲਿਖਿਆ ਹੋਇਆ ਹੈ ਕਿੰਨੂ, ਜਿਹੜਾ ਕਿ ਸੋਮਵਾਰ ਨੂੰ ਹੈ। ਮੰਗਲਵਾਰ ਰਾਜਮਾਂਹ ਅਤੇ ਚਾਵਲ, ਬੁੱਧਵਾਰ ਕਾਲੇ ਚਨੇ, ਚਿੱਟੇ ਚਨੇ, ਕਾਲੇ ਜਾਂ ਚਿੱਟੇ ਚਨੇ ਆਲੂ ਮਿਲਾ ਕੇ, ਨਾਲ ਪੂਰੀ ਵੀ ਦਿੱਤੀ ਜਾ ਸਕਦੀ ਹੈ ਅਤੇ ਰੋਟੀ ਵੀ ਦਿੱਤੀ ਜਾ ਸਕਦੀ ਹੈ, ਪੂੜੀਆਂ ਪੂੜੀਆਂ ਛੋਲੇ ਜਾਂ ਰੋਟੀ ਛੋਲੇ। ਵੀਰਵਾਰ ਨੂੰ ਹੈ ਕੜ੍ਹੀ ਚਾਵਲ। ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਦੇ ਨਾਲ ਰੋਟੀ ਅਤੇ ਨਾਲ ਖੀਰ ਵੀ ਹੈ, ਮਿੱਠੇ ਦੇ ਵਿੱਚ ਖੀਰ ਹੈ। ਸ਼ਨੀਵਾਰ ਨੂੰ ਮਾਂਹ ਛੋਲਿਆਂ ਦੀ ਦਾਲ ਅਤੇ ਚਾਵਲ। ਅੱਗੇ ਆ ਜਾਂਦਾ ਮਿੱਥੀ ਭੋਜਨ ਸੰਬੰਧੀ। ਪਿੰਡ ਦੇ ਸਰਪੰਚ, ਦਾਨੀ ਸੱਜਣ ਜਾਂ ਹੋਰ ਪਤਵੰਤੇ ਸੱਜਣਾ ਦੇ ਸਹਿਯੋਗ ਦੇ ਨਾਲ ਕਿਸੇ ਵੀ ਵਿਸ਼ੇਸ਼ ਸਮਾਰੋਹ, ਵਿਸ਼ੇਸ਼ ਦਿਨ ਜਾਂ ਤਿਉਹਾਰ 'ਤੇ ਕੋਈ ਸਪੈਸ਼ਲ ਭੋਜਨ, ਫਲ ਜਾਂ ਕੋਈ ਹੋਰ ਮਠਿਆਈ ਆਦਿ ਵਿਦਿਆਰਥੀਆਂ ਨੂੰ ਦੁਪਹਿਰ ਦੇ ਭੋਜਨ ਦੇ ਨਾਲ ਦੇਣ ਸੰਬੰਧੀ ਉਪਰਾਲੇ ਕੀਤੇ ਜਾਣ। ਮਤਲਬ ਪਿੰਡ ਦਾ ਕੋਈ ਵੀ ਦਾਨੀ ਸੱਜਣ ਵਿਦਿਆਰਥੀਆਂ ਨੂੰ ਆਪਣੇ ਵੱਲੋਂ ਕੁਛ ਵੀ ਫਰੂਟ ਜਾਂ ਕੋਈ ਵੀ ਮਿਠਾਈ ਆਦਿ ਖਵਾ ਸਕਦਾ ਕਿਸੇ ਵੀ ਦਿਨ ਜਾਂ ਕਿਸੇ ਵੀ ਵਿਸ਼ੇਸ਼ ਤਿਉਹਾਰ 'ਤੇ। ਇਸ ਤਰ੍ਹਾਂ ਇਹ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦਾ ਮੈਨਿਊ ਤੁਹਾਡੇ ਸਾਹਮਣੇ ਹੈ। Thank you.